ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਅੱਜ ਦਾ ਵਿਸ਼ਾ ਲੋਕ ਗੀਤ ਘੋੜੀਆਂ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਘੋੜੀਆਂ ਕਿਸ ਨੂੰ ਕਹਿੰਦੇ ਨੇ, ਕਦੋਂ ਗਾਈਆਂ ਜਾਂਦੀਆਂ ਨੇ ਤੇ ਘੋੜੀਆਂ ਵਿੱਚ ਕਿਸ ਤਰ੍ਹਾਂ ਦੇ ਭਾਵਾਂ ਨੂੰ ਪ੍ਰਗਟ ਕੀਤਾ ਜਾਂਦਾ ਹੈ, ਇਸ ਬਾਰੇ ਜਾਣਕਾਰੀ ਦਾਂਗੀ। ਘੋੜੀਆਂ ਵਿਆਹ ਦੇ ਦਿਨਾਂ ਵਿੱਚ ਮੁੰਡੇ ਦੇ ਘਰ ਵਿੱਚ ਇਸਤਰੀਆਂ ਦੁਆਰਾ ਗਾਏ ਜਾਣ ਵਾਲੇ ਲੋਕ ਗੀਤ ਨੂੰ ਘੋੜੀਆਂ ਆਖਦੇ ਹਨ। ਵਿਆਹ ਦੇ ਦਿਨਾਂ ਵਿੱਚ ਆਂਢ ਗੁਆਂਢ ਦੀਆਂ ਇਸਤਰੀਆਂ, ਰਿਸ਼ਤੇਦਾਰਾਂ ਦੀਆਂ ਇਸਤਰੀਆਂ ਇਕੱਠੇ ਹੋ ਕੇ ਮੁੰਡੇ ਦੇ ਘਰ ਵਿੱਚ ਜਿਹੜੇ ਲੋਕ ਗੀਤ ਗਾਉਂਦੀਆਂ ਹਨ, ਉਹਨਾਂ ਨੂੰ ਕੀ ਕਹਿੰਦੇ ਨੇ? ਉਹਨਾਂ ਨੂੰ ਘੋੜੀਆਂ ਕਹਿੰਦੇ ਨੇ। ਘੋੜੀਆਂ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਨੂੰ ਜਨਮ ਤੋਂ ਹੀ ਭਾਗਾਂ ਵਾਲਾ ਦੱਸਿਆ ਜਾਂਦਾ ਹੈ। ਸਾਡੇ ਸਮਾਜ ਵਿੱਚ ਮੁੰਡੇ ਦੇ ਜਨਮ ਨੂੰ ਬੜਾ ਮਹੱਤਵ ਦਿੱਤਾ ਜਾਂਦਾ ਹੈ ਅਤੇ ਮੁੰਡੇ ਦੇ ਜਨਮ ਨੂੰ ਸ਼ੁਰੂ ਤੋਂ ਹੀ ਜਿਹੜਾ ਹੈ ਭਾਗਾਂ ਵਾਲਾ ਦੱਸਿਆ ਜਾਂਦਾ ਹੈ। ਘੋੜੀਆਂ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਖੂਬਸੂਰਤੀ, ਮੁੰਡੇ ਦੇ ਪਰਿਵਾਰ ਦੀ ਸਮਾਜਿਕ ਅਤੇ ਆਰਥਿਕ ਖੁਸ਼ਹਾਲੀ ਦਾ ਜ਼ਿਕਰ ਹੁੰਦਾ ਹੈ। ਘੋੜੀਆਂ ਵਿੱਚ ਖਾਸ ਤੌਰ 'ਤੇ ਮੁੰਡੇ ਦੇ ਪਰਿਵਾਰ ਦੀ ਜਿਹੜੀ ਆਰਥਿਕ ਅਤੇ ਸਮਾਜਿਕ ਸਥਿਤੀ ਹੈ, ਮੁੰਡੇ ਦੀ ਖੂਬਸੂਰਤੀ ਹੈ, ਮੁੰਡੇ ਦੇ ਖਾਨਦਾਨ ਦੀ ਵਡਿਆਈ ਕੀਤੀ ਜਾਂਦੀ ਹੈ। ਘੋੜੀਆਂ ਨੂੰ ਇਸਤਰੀਆਂ ਰਲ ਕੇ ਗਾਉਂਦੀਆਂ ਹਨ ਅਤੇ ਗਾਏ ਜਾਣ ਦੀ ਲੋੜ ਮੁਤਾਬਿਕ ਇਸ ਵਿੱਚ ਸ਼ਬਦਾਂ ਅਤੇ ਵਾਕਾਂਸ਼ਾਂ ਦਾ ਵਾਧਾ ਘਾਟਾ ਹੁੰਦਾ ਰਹਿੰਦਾ ਹੈ। ਘੋੜੀਆਂ ਇਸਤਰੀਆਂ ਰਲ ਕੇ ਗਾਉਂਦੀਆਂ ਨੇ ਅਤੇ ਜਦੋਂ ਗਾਉਂਦੀਆਂ ਨੇ ਤਾਂ ਸ਼ਬਦਾਂ ਦਾ ਵਾਧਾ ਘਾਟਾ, ਕਿ ਸ਼ਬਦ ਘੱਟ ਵੀ ਸਕਦੇ ਨੇ, ਵੱਧ ਵੀ ਸਕਦੇ ਨੇ, ਇਸ ਲਈ ਕੋਈ ਪਾਬੰਦੀ ਨਹੀਂ ਹੁੰਦੀ। ਬਾਕੀ ਲੋਕ ਗੀਤਾਂ ਵਾਂਗ ਘੋੜੀਆਂ ਵੀ ਆਪਣੇ ਖਿੱਤੇ ਦੀ ਬੋਲੀ ਵਿੱਚ ਹੁੰਦੀਆਂ ਹਨ। ਬਾਕੀ ਲੋਕ ਗੀਤਾਂ ਵਾਂਗ ਘੋੜੀਆਂ ਵੀ ਆਪਣੇ ਇਲਾਕੇ ਜਾਂ ਖਿੱਤੇ ਦੀ ਬੋਲੀ ਵਿੱਚ ਹੀ ਗਾਈਆਂ ਜਾਂਦੀਆਂ ਹਨ। ਸੁਹਾਗ ਵਾਂਗ ਘੋੜੀਆਂ ਵੀ ਭਾਵ ਅਤੇ ਬਣਤਰ ਪੱਖੋਂ ਸਰਲ ਹੁੰਦੀਆਂ ਹਨ। ਇਹਨਾਂ ਵਿੱਚ ਦੁਹਰਾਓ, ਪ੍ਰਕਿਰਤਿਕ ਛੂਹਾਂ, ਰਵਾਨਗੀ ਅਤੇ ਸੰਗੀਤਕ ਲੈਅ ਹੁੰਦੀ ਹੈ। ਭਾਵ ਸੁਹਾਗ ਅਤੇ ਘੋੜੀਆਂ ਗਾਈਆਂ ਜਾਂਦੀਆਂ ਹਨ, ਉਹਨਾਂ ਵਿੱਚ ਸ਼ਬਦਾਂ ਦਾ ਦੁਹਰਾਓ ਉਹਨਾਂ ਨੂੰ ਸੰਗੀਤਕ ਲੈਅ ਦਿੰਦਾ ਹੈ। ਕੁਝ ਘੋੜੀਆਂ: ਮੱਥੇ 'ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਲਾਓ ਨੀ ਲਾਓ ਇਹਨੂੰ ਸ਼ਗਨਾਂ ਦੀ ਮਹਿੰਦੀ, ਮਹਿੰਦੀ ਨਾਲ ਹੱਥ ਕਰੋ ਲਾਲ ਮੇਰੇ ਬੰਨੜੇ ਦੇ। ਨਿੱਕੀ ਨਿੱਕੀ ਬੂੰਦੀ ਵੇ ਨਿੱਕਿਆ ਮੀਂਹ ਵੇ ਵਰੇ, ਵੇ ਨਿੱਕਿਆ ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ।
ਹਰਿਆ ਨੀ ਮਾਲਣ ਹਰਿਆ ਨੀ ਭੈਣੇ, ਹਰਿਆ ਤੇ ਭਾਗੀ ਭਰਿਆ, ਜਿਸ ਦਿਹਾੜੇ ਮੇਰਾ ਹਰਿਆ ਜੰਮਿਆ, ਸੋਈ ਦਿਹਾੜਾ ਭਾਗੀ ਭਰਿਆ। ਮੁੰਡੇ ਦੇ ਜਨਮ ਵਾਲਾ ਦਿਨ ਹੀ ਭਾਗਾਂ ਵਾਲਾ ਮੰਨਿਆ ਜਾਂਦਾ ਹੈ। ਸੋ ਇਸ ਤਰ੍ਹਾਂ ਭੁੱਲੀਆਂ ਵਿਸਰੀਆਂ ਕੁਝ ਘੋੜੀਆਂ ਦੇ ਬਾਰੇ ਮੈਂ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਹੈ। ਅਗਲੀ ਵੀਡੀਓ ਦੇ ਵਿੱਚ ਹੋਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਦਿੱਤੀ ਜਾਏਗੀ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।